ਸਾਡੇ YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ, ਤੇ ਨਾਲ ਹੀ ਸਾਡੀ ਛੋਟੀ ਜਿਹੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਨਵੀਂ ਤੋਂ ਨਵੀਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਦੇ ਵੱਲ।
ਹਾਂਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਦੋਸਤੋ, ਜੋ ਟਰਾਲੀ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੀਡੀਓ ਦੇ ਵਿੱਚ, ਉਹ ਇਹ ਟਰਾਲੀ ਹੈ ਵਿਕਾਊ। ਜੋ ਵੀ ਵੀਰ ਇਹ ਟਰਾਲੀ ਲੈਣ ਦਾ ਚਾਹਵਾਨ ਹੋਵੇ ਤਾਂ ਕਮੈਂਟ ਇਨਬਾਕਸ ਵਿੱਚ ਕਮੈਂਟ ਕਰਕੇ ਸਾਥੋਂ ਇਹਨਾਂ ਵੀਰਾਂ ਦਾ ਨੰਬਰ ਲੈ ਸਕਦੇ ਹੋ, ਜਾਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਟਰਾਲੀ ਵਾਲੇ ਵੀਰ ਦਾ ਨੰਬਰ ਦਿੱਤਾ ਹੋਇਆ, ਉੱਥੇ ਤੁਸੀਂ ਇਹਨਾਂ ਦਾ ਨੰਬਰ ਲੈ ਕੇ ਉਹ 'ਤੇ ਸੰਪਰਕ ਕਰ ਸਕਦੇ ਹੋ। ਟਰਾਲੀ ਦੀ ਹਾਲਤ ਦੇਖ ਸਕਦੇ ਹੋ ਤੁਸੀਂ ਦੋ ਜੋ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲਿਫਟ ਪੰਪ ਲੱਗਿਆ ਹੋਇਆ, ਲੰਬਾਈ ਗਿਆਰਾਂ ਫੁੱਟ, ਚੌੜਾਈ ਸਾਢੇ ਛੇ ਫੁੱਟ, ਡਬਲ ਟਾਇਰ। ਹਾਲਤ ਟਰਾਲੀ ਦੀ ਬਹੁਤ ਵਧੀਆ, ਜੋ ਕਿ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ। ਟਰਾਲੀ ਦਾ ਨਿਚਲਾ ਹਿੱਸਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਚੱਕ ਰਿਹਾ ਮੇਰੇ ਤੋਂ ਫੋਨ ਨਹੀਂ ਗਿਆ ਡੈਡਾ ਫੋਨ ਦੁਬਾਰੇ ਕੱਲ੍ਹ ਕਹਿੰਦਾ ਸੀ, ਕਹਿੰਦਾ ਮੈਂ ਪਵਾ ਦੂੰਗਾ ਸ਼ਨੀਵਾਰ ਐਤਵਾਰ ਆ ਗਿਆ, ਅੱਜ ਫੋਨ ਨਹੀਂ ਚੱਕ ਰਿਹਾ।
ਲੰਬਾਈ ਗਿਆਰਾਂ ਫੁੱਟ, ਚੌੜਾਈ ਸਾਢੇ ਛੇ ਫੁੱਟ। ਟਰਾਲੀ ਦਾ ਫਰਸ਼ ਜੋ ਕਿ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਹਾਲਤ ਦੇ ਵਿੱਚ, ਸਾਫ਼।
ਸ਼੍ਰੀਨਗਰ ਜੇਬ ਨੂੰ ਪਾਤੇ ਜੇ ਨਾ ਹੋਵੇ ਫਿਰ ਖਰਾਬ ਹੋ ਜਾਊਗਾ ਫੋਨ।
ਰੇਟ ਇੱਕ ਲੱਖ ਪੱਚੀ ਹਜ਼ਾਰ ਰੁਪਏ।
ਅੱਜ ਫੋਨ ਤੇ ਅੱਜ ਫੋਨ ਹੀ ਫੋਨ ਹੀ ਨਹੀਂ ਚੱਕ ਰਿਹਾ ਮਾਰਨਿੰਗ ਟਾਈਮ ਦਾ, ਸਵੇਰ ਦਾ ਲੱਗਿਆ ਫੋਨ।
ਤਸਵੀਰਾਂ ਟਰਾਲੀ ਦੀਆਂ ਜੋ ਕਿ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ। ਜੋ ਵੀ ਵੀਰ ਟਰਾਲੀ ਲੈਣ ਦਾ ਚਾਹਵਾਨ ਹੋਵੇ ਤਾਂ ਉਹ ਡਿਸਕ੍ਰਿਪਸ਼ਨ ਦੇ ਵਿੱਚ ਇਹਨਾਂ ਵੀਰਾਂ ਦਾ ਨੰਬਰ ਦਿੱਤਾ ਹੋਇਆ, ਜਾਂ ਕਮੈਂਟ ਇਨਬਾਕਸ ਵਿੱਚ ਕਮੈਂਟ ਕਰਕੇ ਵੀ ਤੁਸੀਂ ਨੰਬਰ ਇਹਨਾਂ ਵੀਰਾਂ ਦਾ ਲੈ ਸਕਦੇ ਹੋ, ਜਿਸ 'ਤੇ ਸੰਪਰਕ ਕਰਕੇ ਟਰਾਲੀ ਦੇ ਰੇਟ ਸੰਬੰਧੀ ਜਾਂ ਹੋਰ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਉਹ ਲੈ ਸਕਦੇ ਹੋ। ਤਸਵੀਰਾਂ ਟਰਾਲੀ ਦੀਆਂ ਤੁਹਾਡੇ ਸਾਹਮਣੇ ਜੋ ਕਿ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਧੰਨਵਾਦ ਜੀ।